ਬਲਵੀਰ ਕੌਰ।
ਕਿਹੜਾ ਪਿੰਡ ਕਿਹੜਾ ਜੀ?
ਠਰਵਾ।
ਠਰੂਆ ਜੀ। ਕੀ ਕੀ ਦਿੱਕਤਾਂ ਸੀ ਮਾਤਾ ਜੀ ਤੁਹਾਨੂੰ?
ਦਿੱਕਤ ਆਈ ਸੀ ਵੀ ਇੱਥੇ ਦਰਦ ਹੋਣੀ ਬੜੀ।
ਅੱਛਾ ਜੀ, ਕਿੰਨੇ ਕੁ ਸਾਲਾਂ ਤੋਂ ਹੁੰਦੀ ਸੀ ਜੀ?
ਇਹ ਹੋਈ ਗਏ ਨੇ ਅੱਠ ਨੌ ਸਾਲ ਉੱਥੋਂ ਦਵਾਈ ਖਾਂਦੀ ਨੂੰ।
ਅੱਛਾ ਜੀ, ਨੌ ਸਾਲਾਂ ਤੋਂ ਦਰਦ ਹੁੰਦਾ ਸੀ ਪੇਟ 'ਚ।
ਪਹਿਲਾਂ ਕਿ ਹਾਂ, ਇੱਥੋਂ ਵੀ ਖਾਧੀ ਦਵਾਈ।
ਹੋਰ ਕੀ ਪ੍ਰੋਬਲਮ ਸੀ ਜੀ?
ਇਸ ਚੀਜ਼ ਦੀ ਬੜੀ ਸੀ।
ਓਕੇ ਜੀ।
ਤੇ ਹੋਰ ਐਡੀ ਮੈਨੂੰ ਕੋਈ ਨਹੀਂ ਸੀ, ਜਾਂ ਕੜਲਾਂ ਕੜਲਾਂ ਦੀ ਬੜੀ।
ਖੱਲੀਆਂ ਚੜ੍ਹਦੀਆਂ ਸੀ ਲੱਤਾਂ ਦੇ ਵਿੱਚ, ਥਕਾਵਟ ਰਹਿੰਦੀ ਸੀ, ਉਹਦੇ ਕਰਕੇ ਨੀਂਦ ਨਹੀਂ ਆਉਂਦੀ ਸੀ ਤੁਹਾਨੂੰ, ਤੇ ਬੀਪੀ ਤੁਹਾਡਾ ਲੋ ਹੋ ਜਾਂਦਾ ਸੀ।
ਹਾਂ ਜੀ। ਹਾਂ। ਨਾ ਜੀ, ਹਾਂ ਜੀ, ਨਹੀਂ ਸੀ ਕਰਦਾ ਮੰਜੀ ਛੱਡਣ ਨੂੰ।
ਓਕੇ, ਟੁੱਟੇ ਹੀ ਰਹਿੰਦਾ ਸੀ ਸਰੀਰ ਜੀ।
ਬਸ ਪਏ ਰਹੀਦਾ ਸੀ।
ਓਕੇ, ਜੇ ਮਾਤਾ ਜੀ ਤੁਸੀਂ ਨੇ ਆਪਣਾ ਬੋਡੀ ਸਰਵਿਸ ਜੂਸ ਜੂਸ ਕੀਤੇ ਨੇ, ਕਿੰਨਾ ਕੁ ਫਰਕ ਪੈ ਗਿਆ ਉਹਦੇ ਨਾਲ ਜੀ?
ਹੁਣ ਉਦੋਂ ਪੁੱਛੋ ਨਾ ਮੈਨੂੰ ਐਡਾ ਦਰਦ ਹੀ ਹੋਈ ਹੈ ਤੇ ਨਾ ਮੈਨੂੰ ਇਹ ਥਕਾਵਟੀ ਵੀ ਉਂਝ ਆਪਣਾ ਚਲੋ ਵਡੇਰੇ ਜੋ।
ਆਰਾਮ ਨਾਲ ਤੁਰਦੇ ਫਿਰਦੇ ਹੋ, ਉੱਠਦੇ ਹੋ, ਕੋਈ ਦਿੱਕਤ ਨਹੀਂ, ਖੱਲੀਆਂ ਵੀ ਨਹੀਂ ਪਈਆਂ ਜੀ, ਬੀਪੀ ਵੀ ਨਹੀਂ ਲੋ ਹੋਇਆ, ਦਰਦ ਵੀ ਨਹੀਂ ਹੋਇਆ।
ਹਾਂ। ਨਾ। ਨਾ।
ਲੱਖਾਂ ਲੋਕ ਤੁਹਾਡੀ ਵੀਡੀਓ ਦੇਖਣਗੇ, ਕੀ ਕਹਿਣਾ ਚਾਹੋਗੇ ਉਹਨਾਂ ਨੂੰ ਜੀ? ਵੀ ਪੀਣਾ ਚਾਹੀਦੇ ਨੇ ਜੂਸ ਜੀ ਇਹ?
ਜੋ ਆਪ ਨੂੰ, ਹਾਂਜੀ, ਸੋ ਆਪ ਨੂੰ ਆਇਆ ਉਹ ਹੀ ਦੱਸਣਾ ਪੈਣਾ।
ਬਿਲਕੁਲ ਜੀ। ਅ, ਵੀਰ ਜੀ, ਅ, ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਦਵਿੰਦਰ ਸਿੰਘ ਹੈ ਜੀ।
ਦਵਿੰਦਰ ਸਿੰਘ ਜੀ, ਤੁਸੀਂ ਮੰਨ ਲਓ ਜੌਬ ਵੀ ਕਰਦੇ ਹੋ ਟੀਚਿੰਗ ਲਾਈਨ ਦੇ ਵਿੱਚ, ਹੈ ਨਾ ਜੀ?
ਹਾਂਜੀ ਹਾਂਜੀ, ਮੈਂ ਟੀਚਰ ਲਾਈਨ ਦੇ ਵਿੱਚ ਲੱਗਾ ਹੋਇਆ।
ਓਕੇ ਜੀ, ਤੁਸੀਂ ਕੀ ਕਹਿਣਾ ਚਾਹੋਗੇ ਭਾਜੀ, ਲੱਖਾਂ ਹੀ ਪਰਿਵਾਰ, ਜਿਵੇਂ ਮਾਤਾ ਜੀ ਨੂੰ ਤੁਸੀਂ ਸਟਾਰਟ ਕਰਾਇਆ ਸੀ ਜੂਸ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਜਦੋਂ ਜੋ ਮੈਨੂੰ ਸਰਦਾਰ ਹਰਨੇਕ ਸਿੰਘ ਜੀ ਨੇ ਦੱਸਿਆ ਵੀ ਬੋਡੀ ਸਰਵਿਸ ਦਾ ਇੱਕ ਜੂਸ ਹੈ, ਉਹ ਤੁਸੀਂ ਮਾਤਾ ਜੀ ਨੂੰ ਪਿਆ ਕੇ ਦੇਖੋ, ਸ਼ਾਇਦ ਉਹਦੇ ਨਾਲ ਠੀਕ ਹੋ ਸਕਦੇ ਆ।
ਹਾਂਜੀ। ਅੱਛਾ ਜੀ।
ਤੇ ਉਹਦੇ ਬਾਅਦ ਮੈਂ ਤੁਹਾਡੇ ਨਾਲ ਜਿਹੜਾ ਰਾਬਤਾ ਕਾਇਮ ਕੀਤਾ, ਜਦੋਂ ਦਾ ਮਾਤਾ ਜੀ ਨੂੰ ਜੂਸ ਪਿਆਇਆ, ਮਾਤਾ ਦੇ ਮੰਜੇ ਤੋਂ ਨਹੀਂ ਉੱਠਦੀ ਸੀ। ਉਦੋਂ ਬਾਅਦ ਮਾਤਾ ਜੀ ਚੰਗੇ ਭਲੇ ਤੁਰੇ ਫਿਰਦੇ ਨੇ, ਸਾਰੇ ਕੰਮ ਕਾਰ ਕਰਦੇ।
ਮਤਲਬ ਵਧੀਆ ਸੈੱਟ ਰਹਿੰਦਾ ਜੀ।
ਬਿਲਕੁਲ ਜੀ, ਬਹੁਤ ਵਧੀਆ ਰਿਜ਼ਲਟ।
ਮਤਲਬ ਸਭ ਨੂੰ ਬੋਡੀ ਸਰਵਿਸ ਕਰਾਉਣੀ ਚਾਹੀਦੀ ਹੈ ਜੀ ਹਰੇਕ।
ਬਿਲਕੁਲ ਜੀ, ਪੀਣਾ ਚਾਹੀਦਾ ਜੀ। ਮੈਂ ਆਪ ਲੈ ਰਿਹਾ ਜੀ, ਮੇਰੇ ਗੋਡੇ ਦਰਦ ਹੁੰਦੇ ਨੇ, ਮੈਂ ਆਪ ਸ਼ੁਰੂ ਕਰ ਰਿਹਾ ਜੀ।
ਓਕੇ, ਮਤਲਬ ਨਾਰਮਲ ਬੰਦੇ ਨੂੰ ਵੀ ਕਰਵਾਉਣੀ ਚਾਹੀਦੀ ਹੈ ਜੀ ਸਰਵਿਸ।
ਬਿਲਕੁਲ ਜੀ, ਬਿਲਕੁਲ।
ਧੰਨਵਾਦ ਵੀਰ ਜੀ ਬਹੁਤ ਬਹੁਤ ਤੁਹਾਡਾ ਜੀ।